Punjab ਦੇ ਵਿੱਚ ਆਏ ਦਿਨ ਗੈਂਗਸਟਰਾਂ ਵੱਲੋਂ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇੱਕ ਧਮਕੀ ਜਲੰਧਰ ਦੇ ਵਿੱਚ ਫਿਰ ਲੋਰਂਸ ਬਿਸ਼ਨੋਈ ਗੈਂਗ ਦੇ ਗੁਰਗਿਆਂ ਵੱਲੋਂ ਦਿੱਤੀ ਗਈ ਹੈਗੀ ਹੈ। ਧਮਕੀ ਕੀ ਹੈ, ਉਹ ਵੀ ਅਸੀਂ ਤੁਹਾਨੂੰ ਪੜ੍ਹ ਕੇ ਦਿਖਾਵਾਂਗੇ, ਕਿਉਂਕਿ ਤੜਕੇ ਸਵੇਰੇ ਲੋਰਂਸ ਬਿਸ਼ਨੋਈ ਗੈਂਗ ਦੇ ਗੁਰਗਿਆਂ ਵੱਲੋਂ ਜਿਹੜਾ ਹੈਗਾ ਹੈ ਉਹ ਇਸ ਜਗ੍ਹਾ ਦੇ ਉੱਤੇ ਧਮਕੀ ਭਰਿਆ ਲੈਟਰ ਸਿੱਟਿਆ ਗਿਆ ਤੇ ਉਸ ਤੋਂ ਬਾਅਦ ਇੱਕ ਜਿਹੜਾ ਹੈ ਉਹ ਰੌਂਦ ਸਿੱਟਿਆ ਗਿਆ। ਸਾਰਾ ਕੁਝ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤੁਹਾਨੂੰ ਜਿਹੜੀ ਹੈ ਉਹ ਲੈਟਰ ਜਿਸ ਦੇ ਵਿੱਚ ਧਮਕੀ ਲਿਖੀ ਹੋਈ ਹੈ, ਉਹ ਤੁਹਾਨੂੰ ਪੜ੍ਹ ਕੇ ਸੁਣਾ ਦੇਣਾ ਚਾਹੁੰਦਾ ਵਾਂ। ਜੈ ਸ਼੍ਰੀ ਰਾਮ ਲਿਖਿਆ ਹੋਇਆ ਹੈ ਪਹਿਲਾਂ। हाँ शिखर, कैसा? ठीक है? मेरे जितने मर्जी नंबर ब्लॉक कर ले, तू क्या सोच रहा है कि मैं तुझे फ़ोन नहीं कर पाऊंगा? कितने दिन भागेगा तू? चाहे पुलिस को बता दे, चाहे सिक्योरिटी गार्ड बुला ले, लेकिन कितने दिन सिक्योरिटी रख लेगा? तेरा परिवार का कोई भी सदस्य मित्र मिट गया, उसका हम नुकसान करेंगे। तेरी दुकान भी बंद होगी और सोसाइटी में भी बदनामी होगी। अगर हमसे कोई कार्रवाई की नहीं तो चुपचाप निपटा दे। हम तेरे साथ हैं और तेरा साथ देंगे। हमने दोस्ती वाला हाथ आगे किया है और जो भी तेरी टैक्स है वो दे दे। अगर हमारे साथ दुश्मनी करेगा, करनी है तो मेरी मर्जी, तेरी मर्जी है। तुझे 2-4 दिन में भी रिजल्ट जो है वो पता लग जाएगा। ये गोली तुझे गिफ्ट दे रहे हैं, नहीं तो हमारे साथ बैठकर सेटलमेंट कर, नहीं तो गोली तेरी किसी भी परिवार के सदस्य पर चल सकती है। ਤਾਂ ਬਿਲਕੁਲ ਪੂਰਾ ਜਿਹੜਾ ਹੈਗਾ ਏ ਉਹ ਇੱਕ ਸ਼ਰੇਆਮ ਜਿਹੜੀ ਹੈ ਉਹ ਧਮਕੀ ਦਿੱਤੀ ਹੈ। ਪਹਿਲਾਂ ਤਾਂ ਹਾਲ ਚਾਲ ਪੁੱਛਿਆ ਗਿਆ, ਕੀ ਹਾਲ ਚਾਲ ਹੈ। ਸ਼ਿਖਰ ਜਿਹੜਾ ਹੈਗਾ ਹੈ ਉਹ ਨਾਮ ਹੈ ਇਸ ਕਰਮਾ ਫੈਸ਼ਨ ਸਟੂਡੀਓ ਦੇ ਮਾਲਕ ਦਾ, ਜਿਸ ਤੋਂ ਪਹਿਲਾਂ ਹਾਲ ਚਾਲ ਪੁੱਛਿਆ ਗਿਆ ਵਾ। ਉਸ ਨੂੰ ਸਿੱਧਾ ਸਿੱਧਾ ਕਿਹਾ ਵਾ ਕਿ ਤੂੰ ਜਿੰਨੀ ਮਰਜ਼ੀ ਸਿਕਿਉਰਿਟੀ ਰੱਖ ਲੈ, ਜਿੰਨਾ ਮਰਜ਼ੀ ਪੁਲਿਸ ਨੂੰ ਦੱਸ ਲੈ, ਸਾਨੂੰ ਕੋਈ ਪਰਵਾਹ ਨਹੀਂ। ਕਿੰਨੇ ਪਰਿਵਾਰਕ ਮੈਂਬਰ ਨੂੰ ਤੂੰ ਬਚਾਵੇਂਗਾ, ਸਾਨੂੰ ਕਿਸੇ ਵੀ ਤਰੀਕੇ ਦਾ ਡਰ ਨਹੀਂ ਹੈਗਾ ਹੈ। ਅਸੀਂ ਤੇਰੇ ਵੱਲ ਦੋਸਤੀ ਦਾ ਹੱਥ ਵਧਾਇਆ, ਦੋਸਤੀ ਲੈ ਲਾ, ਜੋ ਸਾਡਾ ਬਣਦਾ ਹੈਗਾ ਵਾ ਉਹ ਤੂੰ ਸਾਨੂੰ ਦੇ ਦੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਪਰਿਣਾਮ ਜਿਹੜਾ ਹੈ ਉਹ ਭੁਗਤਣਾ ਪਵੇਗਾ। ਪਰਿਣਾਮ ਕੀ ਹੋਵੇਗਾ? ਇੱਕ ਲੈਟਰ, ਲੈਟਰ ਦੇ ਵਿੱਚ ਉਹਨਾਂ ਨੇ 315 ਬੋਰ ਦੀ ਜਿਹੜੀ ਹੈਗੀ ਗੋਲੀ ਦਾ ਰੌਂਦ ਨਾਲ ਭੇਜਿਆ ਹੈ। ਲਿਖਿਆ ਹੈ ਕਿ ਇਹ ਤੈਨੂੰ ਗਿਫਟ ਦੇ ਰਹੇ ਹੈਗੇ ਆ, ਜੇ ਤੂੰ ਸਾਡੇ ਨਾਲ ਸਮਝੌਤਾ ਨਹੀਂ ਕਰੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਗੋਲੀ ਜਿਹੜੀ ਹੈਗੀ ਹੈ ਉਹ ਤੇਰੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਮਾਰ ਦਿੱਤੀ ਜਾਵੇਗੀ। ਸ਼ਰੇਆਮ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਜਿਹੜਾ ਹੈਗਾ ਇਹ ਕਰਮਾ ਸਟੂਡੀਓ ਫੈਸ਼ਨ ਦੇ ਵਿੱਚ ਜਿਹੜਾ ਹੈ ਉਹ ਡਰ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਤੜਕੇ ਸਵੇਰੇ 10 ਵਜੇ ਜਿਹੜਾ ਹੈਗਾ ਹੈ ਇਸ ਜਗ੍ਹਾ ਦੇ ਉੱਤੇ ਲੋਰਂਸ ਬਿਸ਼ਨੋਈ ਗੈਂਗਸਟਰ ਦੇ ਗੁਰਗਿਆਂ ਵੱਲੋਂ ਜਿਹੜਾ ਹੈ ਉਹ ਇੱਕ ਖੱਤ ਅਤੇ ਰੌਂਦ ਸਿੱਟ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪੂਰਾ ਜਿਹੜਾ ਹੈ ਉਹ ਇਹ ਇਲਾਕਾ ਡਰ ਦੇ ਭੈ ਦੇ ਵਿੱਚ ਬੈਠਿਆ ਹੋਇਆ ਹੈ। ਹਾਲਾਂਕਿ ਸਵੇਰ ਤੋਂ ਹੀ ਇਸ ਕਰਮਾ ਫੈਸ਼ਨ ਸਟੂਡੀਓ ਦੇ ਮਾਲਕ ਵੱਲੋਂ ਪੁਲਿਸ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਵਾ, ਪਰ ਹਾਲੇ ਤੱਕ ਪੁਲਿਸ ਵੀ ਜਿਹੜੀ ਹੈ ਉਹ ਨਹੀਂ ਪਹੁੰਚੀ ਹੈ।
ਹਾਂਜੀ ਭਾਜੀ, ਕੀ ਨਾਮ ਹੈ ਆਪਣਾ?
ਰਾਘਵ।
ਹਾਂ, ਦੁਕਾਨ ਦਾ ਕੀ ਨਾਮ ਹੈ?
ਕਰਮਾ ਫੈਸ਼ਨ ਸਟੂਡੀਓ।
ਸਰ, ਕੀ ਗੱਲ ਕੀ ਹੋਈ?
ਇਹ ਸਵੇਰੇ ਭਾਜੀ ਨਾ ਆਪਣੇ ਗੇਟ ਦੇ ਬਾਹਰ ਨਾ ਇੱਥੇ ਹੀ ਤੇ ਨਾ ਉੱਥੇ ਇੱਕ ਲੈਟਰ ਜੀ ਸਾਨੂੰ ਮਿਲੀ ਹੈ ਤੇ ਨਾਲ ਉਹਦੇ ਉੱਤੇ ਨਾਲ ਵਿੱਚ ਉਹਦੇ ਇੱਕ ਰੌਂਦ ਵੀ ਮਿਲਿਆ ਸਾਨੂੰ।
ਹੂੰ ਹੂੰ
ਤੇ ਲੈਟਰ ਦੇ ਵਿੱਚ ਇਹ ਲਿਖਿਆ ਸੀਗਾ ਕਿ ਮਤਲਬ ਕਿ ਕੋਈ ਜੀਬੀ ਭਾਜੀ ਹੈ, ਇੱਦਾਂ ਲਿਖਿਆ ਕਿ ਉਹਨੇ ਤੁਹਾਡੇ ਨਾਲ ਗੱਲ ਕਰਨੀ ਹੈ।
ਹੂੰ
ਤੇ ਆਪਣਾ ਕੋਈ ਹੁਣ ਸਾਨੂੰ ਨਹੀਂ ਪਤਾ ਕਿ ਫੇਕ ਹੈ ਕਿ ਕੀ ਹੈ। ਉਹਦੇ 'ਚ ਲਿਖਿਆ ਕਿ ਤੁਸੀਂ ਜਿੰਨੀ ਮਰਜ਼ੀ ਤੁਸੀਂ ਸਿਕਿਉਰਿਟੀ ਰੱਖ ਲਓ, ਤੁਸੀਂ ਜੋ ਮਰਜ਼ੀ ਕਰ ਲਓ, ਪਰ ਇਹ ਹੱਥ ਇਹ ਤੁਹਾਨੂੰ ਇਹ ਗਿਫਟ ਦਿੱਤੀ ਹੈ ਆਪਾਂ, ਇਹ ਰੌਂਦ ਜਿਹੜਾ ਹੈ ਤੁਹਾਨੂੰ ਗਿਫਟ ਦਿੱਤਾ ਹੈਗਾ ਆਪਾਂ, ਤੇ ਬਸ ਸਾਡੇ ਨਾਲ ਦੋਸਤੀ ਕਰ ਲਓ ਤੇ ਵਧੀਆ ਰਹੋਗੇ, ਨਹੀਂ ਤੇ ਫਿਰ ਹੋਰ ਰਿਜ਼ਲਟ ਮਿਲ ਜਾਏਗਾ ਤੁਹਾਨੂੰ ਇੱਦਾਂ ਲਈ।
ਹਾਂ, ਜਿੱਦਾਂ ਤੁਸੀਂ ਦੱਸਿਆ ਲੈਟਰ ਦੇ ਵਿੱਚ ਲਿਖਿਆ ਜੀਪੀ ਭਾਜੀ ਨੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਇਹ ਵੀ ਪਤਾ ਲੱਗਾ ਤੁਹਾਨੂੰ ਫੋਨ ਵੀ ਆਏ ਸੀਗੇ?
ਹਾਂਜੀ ਹਾਂਜੀ ਹਾਂਜੀ, ਉਹ ਫੋਨ ਆਇਆ ਸੀਗਾ ਇੱਕ ਦੋ ਵਾਰੀ ਤੇ ਉਹ ਤੇ ਬਾਹਰਲੇ ਨੰਬਰਾਂ ਤੋਂ ਆਇਆ ਸੀਗਾ। ਆਪਾਂ ਇਗਨੋਰ ਕਰਤਾ ਕਿ ਆਪਾਂ ਕਹੋ ਪਤਾ ਨਹੀਂ ਕੀ ਹੈਗਾ, ਐਵੇਂ ਕੋਈ ਫੇਕ ਹੀ ਨਾ ਕਰਦਾ ਹੋਵੇ। ਸਾਨੂੰ ਇੰਨਾ ਆਪਾਂ ਕੋਈ ਧਿਆਨ ਨਹੀਂ ਦਿੱਤਾ, ਆਪਾਂ ਬਲੌਕ ਕਰਤਾ ਨੰਬਰ ਉਹਨੂੰ।
ਅੱਜ ਜਿੱਦਾਂ ਤੁਹਾਡੀ ਦੁਕਾਨ ਦੇ ਅੰਦਰ, ਸ਼ੋਰੂਮ ਦੇ ਅੰਦਰ ਕੈਮਰੇ ਲੱਗੇ ਹੋ, ਕੋਈ ਸੀਸੀਟੀਵੀ ਕੈਮਰੇ ਵੀ ਦਿਖਾਈ ਦਿੱਤਾ ਹੋਵੇ?
ਉਹ ਸੀਸੀਟੀਵੀ ਕੈਮਰੇ ਤੋਂ ਪਤਾ ਨਹੀਂ ਹੁਣ ਕੌਣ ਸੀ ਉਹ ਬੰਦੇ ਕਿ ਜਿਹਨਾਂ ਨੂੰ ਪਤਾ ਹੈ ਕਿ ਉਹ ਏਰੀਆ ਕਵਰ ਨਹੀਂ ਹੁੰਦਾ, ਤਾਂ ਕਰਕੇ ਉਹ ਆਪਾਂ ਸਾਹਮਣੇ ਆਸ-ਪਾਸ ਤੋਂ ਪੁੱਛਿਆ ਹੈਗਾ ਤੇ ਉਹ ਉਹਦੀ ਚਲਦੀ ਪਈ ਹੈ, ਪੁੱਛ ਪੜਤਾਲ ਚੱਲ ਰਹੀ ਹੈ, 4 ਨੰਬਰ ਵਾਲੇ ਕਰ ਰਹੇ ਹੈ।
ਹਾਂ, ਅੱਗੇ ਵੀ ਕੋਈ ਧਮਕੀਆਂ ਮਿਲਦੀਆਂ ਸੀਗੀਆਂ ਜਾਂ ਕਦੀ ਤੁਹਾਨੂੰ ਫੋਲੋ ਕਰਨਾ ਹੋਵੇ, ਗੱਲਬਾਤ ਕਰਨ ਲਈ ਜੀਪੀ ਭਾਜੀ ਨੇ ਗੱਲ ਕਿੰਨਾ ਕਰਨੀ ਹੈ?
ਨਹੀਂ, ਅੱਗੇ ਕਦੀ ਇੱਦਾਂ ਕਦੀ ਨਹੀਂ ਹੋਇਆ ਜੀ। ਪਤਾ ਨਹੀਂ ਕਿਹਨਾਂ ਕਰਨੀ ਹੈ, ਸ਼ੇਖਰ ਨਾਲ ਗੱਲ ਕਰਨੀ ਉਹਨਾਂ ਨੇ ਇੱਦਾਂ ਕਿਹਾ।
ਸ਼ੇਖਰ ਕੌਣ ਹੈ?
ਸ਼ੇਖਰ ਕਰਮਾ ਫੈਸ਼ਨ ਦਾ ਓਨਰ।
ਅੱਛਾ, ਤੁਸੀਂ ਕੀ ਇੱਥੇ ਉਹਨਾਂ ਦਾ?
ਹਾਂਜੀ, ਮੈਂ ਬ੍ਰਦਰ ਹੀ ਉਹਦਾ ਛੋਟਾ, ਹਾਂਜੀ, ਫਰੈਂਡ ਹਾਂ ਮੈਂ।
ਤੇ ਜਿਹੜੀ ਲੈਟਰ ਦੇਖੀ ਗਈ ਹੈ, ਸਭ ਤੋਂ ਪਹਿਲਾਂ ਕਿੰਨੇ ਦੇਖੀ?
ਇਹ ਸਾਡੇ ਸਿਕਿਉਰਿਟੀ ਗਾਰਡ ਨੇ ਦੇਖੀ ਸੀ,
ਕੋਈ ਸਮਾਂ ਦੱਸਿਆ ਉਹਨੇ ਕਿੰਨੇ ਕੁ ਵਜੇ ਦਾ ਸੀ?
10:30 ਵਜੇ ਦੇਖੀ ਸੀ।
ਓਕੇ, ਇਸ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ?
ਹਾਂਜੀ ਹਾਂਜੀ, ਦੇਤੀ ਹੋਈ ਜੀ।
ਕੀ ਕਿਹਾ ਗਿਆ?
ਇਹੀ ਜੋ ਹੋਇਆ ਸਾਰਾ ਕੁਝ ਜੋ ਮੈਂ ਤੁਹਾਨੂੰ ਦੱਸ ਰਿਹਾ, ਇਹੀ ਚੀਜ਼ ਸਾਰੀ ਦੱਸ ਦਿੱਤੀ ਉਹਨਾਂ ਨੂੰ ਆਪਾਂ।
ਕਿਤੇ ਨਾ ਕਿਤੇ ਲਗਾਤਾਰ ਪੰਜਾਬ ਦੇ ਵਿੱਚ ਗੈਂਗਸਟਰਵਾਦ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ, ਲਗਾਤਾਰ ਫਿਰੌਤੀਆਂ ਦਾ ਦੌਰ ਜਿਹੜਾ ਹੈ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਭਗਵੰਤ ਸਿੰਘ ਮਾਨ ਹੋਰਾਂ ਦੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਨੂੰ, ਫਿਰੌਤੀਵਾਦ ਨੂੰ ਜਿਹੜਾ ਹੈ ਉਹ ਖਤਮ ਕਰਾਂਗੇ, ਪਰ ਅੱਜ ਕੱਲ੍ਹ ਜੋ ਲਗਾਤਾਰ ਟ੍ਰੈਂਡ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ ਉਸ ਨੂੰ ਦੇਖਦੇ ਹੋਏ ਕਿਸੇ ਪਾਸੇ ਨਹੀਂ ਲੱਗ ਰਿਹਾ ਕਿ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਖਤਮ ਹੋ ਗਿਆ ਜਾਂ ਫਿਰੌਤੀਵਾਦ ਜਿਹੜਾ ਹੈ ਉਹ ਖਤਮ ਹੋ ਗਿਆ। ਸ਼ਰੇਆਮ ਲੋਰਂਸ ਬਿਸ਼ਨੋਈ ਗੈਂਗ ਦੇ ਜਿਹੜੇ ਗੁਰਗੇ ਨੇ ਉਹ ਧਮਕੀਆਂ ਦੇ ਰਹੇ ਨੇ, ਲਗਾਤਾਰ ਕੋਈ ਨਾ ਕੋਈ ਕਾਂਡ ਜਿਹੜਾ ਹੈ ਉਹ ਨਿਕਲ ਕੇ ਸਾਹਮਣੇ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਖਾਸ ਤਸਵੀਰ ਜ਼ਰੂਰ ਅਸੀਂ ਤੁਹਾਨੂੰ ਜ਼ਰੂਰ ਦਿਖਾਉਣਾ ਚਾਹਾਂਗੇ, ਉਹ ਗੇਟ ਵੀ ਦਿਖਾਵਾਂਗੇ ਜਿਸ ਗੇਟ ਦੇ ਵਿੱਚ ਜਿਹੜਾ ਹੈ ਉਹ ਲੋਰਂਸ ਬਿਸ਼ਨੋਈ ਗੈਂਗ ਦੇ ਜਿਹੜੇ ਗੁਰਗੇ ਨੇ ਉਹਨਾਂ ਵੱਲੋਂ ਇਹ ਲੈਟਰ ਅਤੇ ਰੌਂਦ ਭੇਜਿਆ ਗਿਆ ਵਾ। ਹਾਲਾਂਕਿ ਅਸੀਂ ਤੁਹਾਨੂੰ ਤਸਵੀਰ ਨਹੀਂ ਦਿਖਾ ਸਕਦੇ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਤੁਹਾਨੂੰ ਇੱਕ ਲੈਟਰ ਜਿਹੜਾ ਹੈ, ਜੋ ਲੈਟਰ ਥੱਲੇ ਸਿੱਟ ਕੇ ਗਏ, ਉਹ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਇਹ ਤੁਸੀਂ ਜ਼ਰੂਰ ਲੈਟਰ ਦੇਖੋ, ਜਿਸ ਦੇ ਵਿੱਚ ਜਿਹੜਾ ਹੈ ਉਹ ਸਾਫ਼-ਸਾਫ਼ ਸਾਰੀ ਧਮਕੀ ਲਿਖੀ ਹੋਈ ਹੈ। ਬੜੀ ਮੁਸ਼ਕਿਲ ਦੇ ਨਾਲ ਇਹ ਲੈਟਰ ਦਿੱਤਾ ਗਿਆ। ਇਹ ਨਾਲ ਤੁਸੀਂ ਇਹ ਵੀ ਦੇਖ ਲਓ, ਇੱਕ ਲਿਖਿਆ ਹੋਇਆ ਹੈ ਕਿ ਐਲਬੀ ਗੈਂਗ ਸੇ ਜੈ ਸ਼੍ਰੀ ਰਾਮ। ਪੂਰਾ ਉਹਨਾਂ ਨੇ ਦੱਸਿਆ ਕਿ ਅਸੀਂ ਲੋਰਂਸ ਬਿਸ਼ਨੋਈ ਗੈਂਗ ਤੋਂ ਹੈਗੇ ਆ, ਜੇ ਤੂੰ ਜਿਹੜਾ ਹੈਗਾ ਹੈ ਉਹ ਸਾਡੀ ਗੱਲ ਨਹੀਂ ਮੰਨੇਗਾ ਤੇ ਅਸੀਂ ਬੜੇ ਕਾਂਡ ਕੀਤੇ ਹੋਏ ਨੇ, ਤੇਰਾ ਇੱਕ ਕਾਂਡ ਕਰਨਾ ਕੋਈ ਸਾਡੇ ਲਈ ਵੱਡੀ ਗੱਲ ਨਹੀਂ ਹੈਗੀ ਹੈ। ਕਿਤੇ ਨਾ ਕਿਤੇ ਪੰਜਾਬ ਪੁਲਿਸ ਨੂੰ ਵੀ ਜਿਹੜੀ ਹੈ ਉਹ ਚੁਣੌਤੀ, ਕਿਉਂਕਿ ਲਗਾਤਾਰ ਜੋ ਗੈਂਗਸਟਰਵਾਦ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ, ਧਮਕੀਆਂ ਦਾ ਦੌਰ ਚੱਲਦਾ ਹੋਇਆ ਨਜ਼ਰ ਆ ਰਿਹਾ, ਉਸ ਨੂੰ ਲੈ ਕੇ ਕਈ ਜਿਹੜੀਆਂ ਹੈਗੀਆਂ ਨੇ ਉਹ ਵੱਡੀਆਂ ਗੱਲ ਨਿਕਲ ਕੇ ਸਾਹਮਣੇ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਬਿਲਕੁਲ ਜਲੰਧਰ ਦੇ ਹਾਲਾਤ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਲੋਰਂਸ ਬਿਸ਼ਨੋਈ ਗੈਂਗ ਦੇ ਗੁਰਗਿਆਂ ਵੱਲੋਂ ਸਿੱਧੀ ਜਿਹੜੀ ਹੈ ਉਹ ਕਰਮਾ ਫੈਸ਼ਨ ਸਟੂਡੀਓ ਦੇ ਮਾਲਕ ਨੂੰ ਧਮਕੀ ਦਿੱਤੀ ਗਈ ਹੈ। ਹਾਲਾਂਕਿ ਪੂਰਾ ਪਰਿਵਾਰ ਇਸ ਵਕਤ ਸਹਿਮਿਆ ਹੋਇਆ ਹੈ। ਪੁਲਿਸ ਪ੍ਰਸ਼ਾਸਨ ਜੋ ਬਣਦੀ ਕਾਰਵਾਈ ਹੈ ਉਸ ਦੇ ਵੱਲ ਤੁਰਦੀ ਹੋਈ ਨਜ਼ਰ ਆ ਰਹੀ ਹੈ। ਹੋਰ ਵੀ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੇ ਕਰਦੇ ਰਵਾਂਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, ਜਲੰਧਰ।